ਤੇ ਗਏ ਆ, ਉਹ ਸਾਰੇ ਵਧਾਈ ਦੇ ਪਾਤਰ ਆ ਤੇ ਜਿਨ੍ਹਾਂ ਨੇ ਇਹ ਛੁੱਟੀ ਨਹੀਂ ਕੀਤੀ।
ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੁਲਾਜ਼ਮ ਪੈਨਸ਼ਨਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਪੈਨਸ਼ਨਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ
ਜਮਾ ਕੇ ਵੇਖਾਂਗੇ।
ਮੰਗ ਮੰਗ ਵੇਖ ਲਿਆ ਹੁਣ।
ਮਾਈਕ, ਮਾਈਕ ਜ਼ੋਰ ਜਮਾ ਕੇ ਵੇਖਾਂਗੇ।
ਬੋਰਡ ਦਾ ਚੇਅਰਮੈਨ ਹਾਏ ਹਾਏ। ਹਾਏ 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 ਹਾਏ। ਬਿਜਲੀ ਬੋਰਡ ਦਾ ਪ੍ਰਬੰਧਕੀ ਢਾਂਚਾ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਮੁਲਾਜ਼ਮਾਂ ਦੀਆਂ ਮੰਨੀਆਂ ਮੰਗਾਂ ਲਾਗੂ ਨਾ ਕਰਨ ਵਾਲਾ ਢਾਂਚਾ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੰਡੀਵਿੰਡ। ਮੈਂ PSEB EMPLOYEE federation AITUC ਦਾ ਸੂਬਾ ਪ੍ਰਧਾਨ ਆ ਔਰ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਸੂਬਾ ਕਨਵੀਨਰ। ਅੱਜ ਦਾ ਜਿਹੜਾ ਇਹ ਸਾਡਾ ਸੰਘਰਸ਼ ਪ੍ਰੋਗਰਾਮ ਆ, ਉਹ 3 ਦਿਨ ਲਈ ਜਿਹੜਾ ਅਸੀਂ ਸਮੂਹਿਕ ਤੌਰ ਤੇ ਸਾਰੇ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਬਿਜਲੀ ਨਾਲ ਸੰਬੰਧਿਤ, ਉਹਨਾਂ ਨੇ ਛੁੱਟੀ ਲੈ ਕੇ ਰੋਸ ਪ੍ਰਦਰਸ਼ਨ ਕਰਨੇ ਨੇ। ਉਹ ਕਿਉਂ ਕਰਨੇ ਨੇ ਕਿ ਸਾਡੀਆਂ ਬਹੁਤ ਸਾਰੀਆਂ ਵਾਜਬ ਮੰਗਾਂ ਨੇ, ਜਿਹੜੀਆਂ ਸਾਡੀ PSPCL ਦੀ ਜਿਹੜੀ ਮੈਨੇਜਮੈਂਟ ਆ ਔਰ ਪੰਜਾਬ ਸਰਕਾਰ ਆ, ਉਹ ਮੁੜ-ਮੁੜ ਕੇ ਸਾਡੇ ਨਾਲ ਮੀਟਿੰਗਾਂ ਕਰਕੇ ਉਹ ਮੰਗਾਂ ਨੂੰ ਵਾਜਬ ਕਰਾਰ ਦਿੰਦਿਆਂ ਮੰਨਦੀ ਆ, ਲੇਕਿਨ ਸਮਾਂ ਲੈ ਲੈਂਦੀ ਆ ਲਾਗੂ ਕਰਨ ਲਈ। ਜਿਵੇਂ ਹੁਣ ਸਾਡੇ ਕੋਲ ਲੇਟੈਸਟ 15 ਅਗਸਤ ਦਾ ਸਮਾਂ ਲਿਆ ਸੀ ਤੇ ਲੇਕਿਨ ਉਹ 15 ਅਗਸਤ ਵੀ ਲੰਘਾਤੀ ਤੇ ਹੁਣ ਸਾਡੀ ਜਿਹੜੀ ਆ ਲੇਟੈਸਟ ਮੀਟਿੰਗ ਜਿਹੜੀ ਆ 6 ਸਤੰਬਰ ਨੂੰ ਹੋਈ ਚੰਡੀਗੜ੍ਹ 'ਚ ਮਾਨਯੋਗ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ, ਤੇ ਉੱਥੇ ਫੇਰ ਸਾਡੇ ਨਾਲ ਉਹੀ ਟਾਲ ਮਟੋਲ, ਲਾਰੇ ਲੱਪੇ ਵਾਲਾ ਜਿਹੜਾ ਉਹ ਵਰਤਾਰਾ ਜਿਹੜਾ ਪਾਵਰ ਮੈਨੇਜਮੈਂਟ ਕਰ ਰਹੀ ਆ ਔਰ ਨਾਲ ਹੀ ਪੰਜਾਬ ਸਰਕਾਰ। ਤੇ ਸਾਡੇ ਬਹੁਤ ਜੈਨੂਅਨ ਮਸਲੇ ਆ। ਇੱਕ ਤਾਂ ਸਾਡਾ ਸਭ ਤੋਂ ਮਹੱਤਵਪੂਰਨ ਮਸਲਾ ਆ ਕਿ ਇਸ ਅਦਾਰੇ ਦੇ ਵਿੱਚ ਲਗਭਗ 40,000 ਤੋਂ ਵੱਧ ਪੋਸਟਾਂ ਖਾਲੀ ਨੇ, ਜਿਨ੍ਹਾਂ ਦਾ ਕੰਮ ਮੌਜੂਦਾ ਕਰਮਚਾਰੀਆਂ ਨੂੰ ਕਰਨਾ ਪੈਂਦਾ ਔਰ ਉਹ 8 ਘੰਟੇ ਤੋਂ ਵੱਧ ਕੇ 11, 12, 13 ਘੰਟੇ ਤੱਕ ਡਿਊਟੀ ਕਰਦੇ ਆ। ਤੇ ਅਸੀਂ ਮੰਗ ਕਰਦੇ ਹਾਂ ਕਿ 40,000 ਜਿਹੜੀਆਂ ਖਾਲੀ ਪੋਸਟਾਂ ਲਗਭਗ, ਉਹਨਾਂ ਨੂੰ ਰੈਗੂਲਰ ਭਰਤੀ ਰਾਹੀਂ ਭਰਿਆ ਜਾਵੇ। ਇਹ ਬਹੁਤ ਰਿਸਕ ਵਾਲਾ ਮਹਿਕਮਾ ਆ ਤੇ ਇਹਦੇ 'ਚ ਠੇਕੇਦਾਰੀ ਦੇ ਤਹਿਤ ਜਿਹੜੀ ਭਰਤੀ ਹੁੰਦੀ ਆ, ਉਹਨਾਂ ਦੀਆਂ ਮੌਤਾਂ ਹੁੰਦੀਆਂ ਦਾ ਉਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ। ਦੂਜਾ ਸਾਡਾ ਮਹੱਤਵਪੂਰਨ ਮਸਲਾ ਆ ਕਿ ਜਿਹੜੇ ਕਰਮਚਾਰੀ ਸਾਰੇ ਪੰਜਾਬ ਦੇ ਵਿੱਚ ਬਿਜਲੀ ਦੀ ਰਿਪੇਅਰ ਕਰਦਿਆਂ ਹਾਦਸਿਆਂ ਦਾ ਸ਼ਿਕਾਰ ਹੋ ਕੇ ਆਪਣੀਆਂ ਜਾਨਾਂ ਦੇ ਰਹੇ ਆ, ਉਹਨਾਂ ਦੇ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਜਿਸ ਤਰ੍ਹਾਂ ਪੰਜਾਬ ਸਰਕਾਰ ਸੁਰੱਖਿਆ ਫੋਰਸਾਂ ਦੇ ਜਵਾਨਾਂ ਨੂੰ ਦਿੰਦੀ ਆ। ਜਿਵੇਂ ਮਤਲਬ ਪੰਜਾਬ ਸਰਕਾਰ ਨੇ ਹੋਮਗਾਰਡ ਦੇ ਜਵਾਨ ਨੂੰ ਸੁਲਤਾਨਪੁਰ ਲੋਧੀ ਇੱਕ ਘਟਨਾ ਵਾਪਰੀ ਤੇ ਉਹਦੀ ਗੋਲੀ ਲੱਗ ਕੇ ਮੌਤ ਹੋਈ ਤੇ ਉਹਨੂੰ ਕਰੋੜ ਰੁਪਈਆ ਉਹਦੇ ਵਾਰਸਾਂ ਨੂੰ ਦਿੱਤਾ। ਜਿਸ ਤਰ੍ਹਾਂ ਅਗਨੀਵੀਰ ਦੇ ਜਿਹੜੇ ਸਾਡੇ ਫੌਜੀ ਨੇ, ਉਹਨਾਂ ਦੇ ਵਾਰਸਾਂ ਨੂੰ ਦਿੱਤਾ ਜਾ ਰਿਹਾ, ਇਸੇ ਤਰਜ਼ ਤੇ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਬਿਲਕੁਲ ਜੈਨੂਅਨ ਮਸਲਾ। ਸਾਡੇ ਅਦਾਰੇ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਰੈਗੂਲਰ ਤੇ ਠੇਕੇ ਵਾਲੇ ਕਰਮਚਾਰੀਆਂ ਦੀਆਂ ਮੌਤਾਂ ਹੋਈਆਂ। ਇਸੇ ਤਰ੍ਹਾਂ ਸਾਡਾ ਗ੍ਰਿਡ ਸਟਾਫ ਆ, ਉਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ, ਪ੍ਰਮੋਸ਼ਨਾਂ ਦੇ ਵਿੱਚ ਉਹਨਾਂ 'ਚ ਖੜੋਤ ਆ, ਆਰਟੀਐਮ ਦੇ ਵਿੱਚ, ਏਐਸਐਸਏ ਦੀ, ਐਸਐਸਏ ਦੀ, ਉਹ ਅਸੀਂ ਸਮਝਦੇ ਹਾਂ ਵੀ ਉਹ ਖੜੋਤ ਜਿਹੜੀ ਉਹ ਦੂਰ ਕਰਨੀ ਚਾਹੀਦੀ ਆ। ਇਸੇ ਤਰ੍ਹਾਂ ਸਾਡੇ ਕੰਟਰੈਕਟ ਤੇ ਕੰਮ ਆ, ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ, 15-15 ਸਾਲ ਤੋਂ ਕੰਮ ਕਰ ਰਹੇ ਆ। ਪੈਸਕੋ ਦੇ ਅਧੀਨ ਬਹੁਤ ਸਾਰੇ ਸਾਡੇ ਕਾਮੇ ਆ, ਉਹ ਕੰਮ ਕਰ ਰਹੇ ਆ, ਉਹਨਾਂ ਦਾ ਕੋਈ ਭਵਿੱਖ ਨਹੀਂ। ਇਸੇ ਤਰ੍ਹਾਂ ਸਾਡੇ ਜਿਹੜਾ 23 ਸਾਲਾ ਇੱਕ ਸਕੇਲ ਆ, ਉਹ ਨਹੀਂ ਸਾਨੂੰ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਆਪਣੇ ਕਰਮਚਾਰੀਆਂ ਨੂੰ ਭੱਤੇ 2021 ਤੋਂ ਦਿੱਤੇ ਆ, ਪਾਵਰ ਦੀ ਮੈਨੇਜਮੈਂਟ ਨੇ ਸਾਨੂੰ 24 ਤੋਂ ਦਿੱਤੇ ਆ। ਅਸੀਂ ਮੰਗ ਕਰਦੇ ਆ ਵੀ ਜਿਵੇਂ ਪੰਜਾਬ ਸਰਕਾਰ ਨੇ 2021 ਤੋਂ ਦਿੱਤੇ, ਸਾਨੂੰ ਵੀ 2021 ਤੋਂ ਉਹ ਭੱਤੇ ਲਾਗੂ ਕੀਤੇ ਜਾਣ ਪੀਐਸਪੀਸੀਐਲ ਦੇ ਕਰਮਚਾਰੀਆਂ ਨੂੰ। ਤੇ ਹੋਰ ਬਹੁਤ ਸਾਰੀਆਂ ਹੋਰ ਸਾਡੀਆਂ ਮੰਗਾਂ 40 ਦੇ ਕਰੀਬ, ਜਿਨ੍ਹਾਂ ਦਾ ਮੰਗ ਪੱਤਰ ਅਸੀਂ ਜਨਵਰੀ ਦੇ ਵਿੱਚ ਪਾਵਰ ਦੀ ਮੈਨੇਜਮੈਂਟ ਨੂੰ 29 ਜਨਵਰੀ ਨੂੰ ਦਿੱਤਾ ਹੈ। ਔਰ ਅੱਜ ਦੀ ਇਹ ਜਿਹੜਾ ਸਾਡਾ ਸੰਘਰਸ਼ ਪ੍ਰੋਗਰਾਮ ਆ, ਉਹ ਪੀਐਸਈਬੀ EMPLOYEE joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸਟੇਟ ਪੱਧਰ ਤੇ ਸੱਦੇ ਤੇ ਆ। ਅਸੀਂ ਭਰਾਤਰੀ ਜਥੇਬੰਦੀਆਂ ਔਰ ਪੈਨਸ਼ਨਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆ ਤੇ ਉਹ ਸਾਡੇ ਦਰਮਿਆਨ ਖੜੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਇਹ ਸੰਘਰਸ਼ ਜਿਹੜਾ ਇਹਨੂੰ ਹੋਰ ਅੱਗੇ ਵਧਾਵਾਂਗੇ ਅਸੀਂ, ਜੇ ਮੈਨੇਜਮੈਂਟ ਔਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਤਾਂ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਗੁਰਭੇਜ ਸਿੰਘ ਢਿੱਲੋਂ।
ਸਰ, ਅੱਜ ਬਿਜਲੀ ਮਹਿਕਮੇ ਵੱਲੋਂ ਜਿੱਦਾਂ ਜਿਹੜਾ ਧਰਨਾ ਲਗਾਇਆ ਗਿਆ ਵਾ, ਕੀ ਆਪਣੀਆਂ ਮੰਗਾਂ ਗੀਆਂ?
ਇਹ ਸਾਡਾ ਨਾ ਜੁਆਇੰਟ ਫੋਰਮ ਏਕਤਾ ਮੰਚ ਜੇਈ ਐਸੋਸੀਏਸ਼ਨ ਵੱਲੋਂ ਸਾਰਾ ਜਿਹੜਾ ਵਾ ਧਰਨਾ ਲਾਇਆ ਗਿਆ। ਧਰਨਾ ਸਾਡਾ ਬੜੇ ਚਿਰ ਦਾ ਚੱਲ ਰਿਹਾ ਵਾ। ਸਾਡੀਆਂ ਜਿਹੜੀਆਂ ਮੰਗਾਂ ਵਾ, ਉਹ ਮੰਨ ਲਈਆਂ ਗਈਆਂ ਹੈਗੀਆਂ, ਪਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ। ਜਿੱਦਾਂ ਪੰਜਾਬ ਸਰਕਾਰ ਨੇ ਜਿਹੜਾ ਵਾ ਸਾਨੂੰ ਉਹ ਭੱਤੇ ਦਿੱਤੇ ਗਏ ਆ, ਪੰਜਾਬ ਸਰਕਾਰ ਨੇ 21 ਤੋਂ ਦਿੱਤੇ, ਸਾਨੂੰ 24 ਤੋਂ ਲਾਗੂ ਕੀਤੇ ਆ। ਸਾਡੀ ਮੈਨੇਜਮੈਂਟ ਜਦੋਂ ਭੱਤੇ ਕੱਟਣੇ ਹੁੰਦੇ ਪੰਜਾਬ ਸਰਕਾਰ ਦੀ ਤਰਜ਼ ਤੇ, ਉਸੇ ਵੇਲੇ ਹੀ ਕੱਟ ਦਿੰਦੇ ਆ ਤੇ ਜਦੋਂ ਲਾਗੂ ਕਰਨੇ ਉਦੋਂ ਦਿੰਦੇ ਨਹੀਂਗੇ। ਹੁਣ ਅਸੀਂ 24 ਚ ਲੜਾਈਆਂ ਲੜ ਲੜ ਕੇ ਲਾਗੂ ਕਰਾਏ ਆ। ਇੱਕ 32 ਮਹੀਨਿਆਂ ਬਕਾਇਆ, ਇੱਕ ਸਾਡੇ ਪੇ ਬੈਂਡ ਦਾ ਬਕਾਇਆ ਰਹਿੰਦਾ। ਉਸ ਤੋਂ ਬਾਅਦ ਜਿਹੜੇ ਸਾਡੇ ਓਸੀ, ਆਰਟੀਐਮ ਤੇ ਉਹਨਾਂ ਦੇ ਪੇ ਬੈਂਡ ਦਾ ਬਹੁਤ ਵੱਡਾ ਫਰਕ ਵਾ, ਉਹਨਾਂ ਦੀਆਂ ਮੰਗਾਂ ਬਹੁਤ ਜ਼ਰੂਰੀ ਆ। ਇੱਕ ਸਾਡੀ ਜਿਹੜੀ ਨਵੀਂ ਭਰਤੀ ਬਹੁਤ ਥੋੜੀ ਰਹਿ ਗਈ ਆ। ਸਾਰੇ 20-22% ਸਟਾਫ ਕੰਮ ਕਰ ਰਿਹਾ, 20-22 ਚ ਵੀ ਜਿਹੜਾ ਵਾ ਮੌਕੇ ਤੇ ਹੁੰਦਾ, ਉਹ 16-17 ਹੀ ਰਹਿ ਜਾਂਦਾ ਵਾ। ਇਹ ਕਰਕੇ ਜਿਹੜਾ ਅਸੀਂ ਮੰਗ ਕਰਦੇ ਵੀ ਨਵੀਂ ਭਰਤੀ ਕੀਤੀ ਜਾਵੇ ਤੇ ਮੁਲਾਜ਼ਮਾਂ ਦੀਆਂ ਜਿਹੜੀਆਂ ਸਮੂਹ ਮੰਗਾਂ ਵਾ, ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲਾਗੂ ਕੀਤੀਆਂ ਜਾਣ। ਇੱਕ ਸਾਡੇ ਜਿਹੜਾ ਸੇਵਾਦਾਰ ਤੋਂ ਐਲਡੀਸੀ ਬਣ ਗਏ ਆ, ਉਹਨਾਂ ਨੂੰ ਪੂਰਾ ਐਲਡੀਸੀ ਦਾ ਸਕੇਲ ਨਹੀਂ ਦਿੱਤਾ ਜਾ ਰਿਹਾ। ਇਹ ਸਾਡੀਆਂ 40 ਮੰਗਾਂ ਵਾ ਤਕਰੀਬਨ, ਉਹਨਾਂ ਦੇ ਤੋਂ 20 ਕੁ ਮੰਗਾਂ ਹੀ ਸ਼ਾਰਟਕਟ ਕੀਤੀਆਂ ਸੀ, ਉਹਦੇ ਉੱਤੇ ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਕਰਾਉਣ ਸੰਬੰਧੀ ਆ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੇਗਾ ਜੀ?
ਇਹ ਹੁਣ 10, 11 ਤੇ 12 ਸਮੂਹ ਛੁੱਟੀ ਆ ਜੁਆਇੰਟ ਫੋਰਮ ਦੇ ਸੱਦੇ ਦੇ ਉੱਤੇ।
ਏਕਤਾ ਮੰਚ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਾਡੀਆਂ ਧਿਰਾਂ ਵਾ, ਉਹਨਾਂ ਦੇ ਸੱਦੇ ਦੇ ਉੱਤੇ ਦਿੱਤੀ ਆ। ਜੇ ਲੋੜ ਪਈ ਉਸ ਤੋਂ ਬਾਅਦ ਵਧਾਇਆ ਵੀ ਜਾ ਸਕਦਾ।
ਇਹ ਤਰਨਤਾਰਨ 'ਚ ਹੀ ਧਰਨਾ ਵਾ ਤੇ ਜਾਂ ਸਾਰੇ ਹੈਗਾ?
ਇਹ ਅੱਜ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਸਾਡੇ ਸਰਕਲ ਤਕਰੀਬਨ 75-80% ਜਿਹੜਾ ਵਾ ਧਰਨਾ ਸਾਰੇ ਜਿਹੜਾ ਵਾ ਸਾਡੀਆਂ ਲਿਸਟਾਂ ਆ ਗਈਆਂ ਵਾ, ਹੋ ਗਿਆ ਵਾ। ਪੰਜਾਬ 'ਚ ਕਈਆਂ ਥਾਵਾਂ 90-90% ਹੋਇਆ, ਪੂਰੇ ਪੰਜਾਬ 'ਚ ਚੱਲ ਰਿਹਾ, ਥਰਮਲ ਪਲਾਂਟਾਂ ਦੇ ਵਿੱਚ ਵੀ ਚੱਲ ਰਿਹਾ।
ਤਾਂ ਸਰਕਾਰ ਕੋਲ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਵਾ, ਮੰਨੀਆਂ ਹੋਈਆਂ ਵਾ, ਉਹ ਲਾਗੂ ਕੀਤੀਆਂ ਜਾਣ। ਹੁਣ ਵੇਖੋ, ਸਾਡਾ ਮੁਲਾਜ਼ਮ ਘੱਟ ਸਟਾਫ ਹੋਣ ਕਰਕੇ ਬਿਜਲੀ ਨਾਲ ਕਰੰਟ ਲਾ ਕੇ ਮਰ ਜਾਂਦਾ। ਉਹਨੂੰ ਇਹ ਕਹਿੰਦੇ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਰੁਪਈਆ ਜਿਹੜਾ ਉਹਨੂੰ ਦਿੱਤਾ ਜਾਵੇ, ਕਿਉਂਕਿ ਵੇਖੋ ਪਬਲਿਕ ਅਦਾਰੇ ਦੇ ਵਿੱਚ ਕੰਮ ਕਰਨ ਡਿਆ, 24 ਘੰਟੇ 2 ਇੰਚ ਬੱਤੀ ਦੇ ਨਾਲ ਲਾਗੇ ਹੁੰਦੀ ਆ। ਜਦੋਂ ਕੰਮ ਕਰਦਾ ਇੱਧਰ ਉੱਧਰੋਂ ਕਿਸੇ ਟਾਈਮ ਬੱਤੀ ਆ ਜਾਂਦੀ ਆ। ਤੇ ਸਾਡੇ ਬਹੁਤ ਜਿਹੜੇ ਮੁਲਾਜ਼ਮ ਸ਼ਹੀਦ ਹੋਏ ਆ, ਅਸੀਂ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਮੰਗਦੇ ਔਰ 1 ਕਰੋੜ ਰੁਪਈਆ ਉਹਨਾਂ ਨੂੰ ਦੇਣ ਦੀ ਮੰਗ ਕਰਦੇ ਹਾਂ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਗੁਰਪ੍ਰੀਤ ਸਿੰਘ ਮੰਨਣ ਜੀ, ਜ਼ਿਲ੍ਹਾ ਪ੍ਰਧਾਨ ਪੈਨਸ਼ਨ ਐਸੋਸੀਏਸ਼ਨ, ਪੰਜਾਬ ਦੇ ਚੀਫ ਆਰਗੇਨਾਈਜ਼ਰ।
ਸਰ, ਜਿਹੜਾ ਧਰਨਾ ਲਗਾਇਆ ਗਿਆ ਬਿਜਲੀ ਮਹਿਕਮੇ ਵੱਲੋਂ, ਕਰਮਚਾਰੀਆਂ ਵੱਲੋਂ, ਕੀ ਆਪਣੀਆਂ ਮੰਗਾਂ ਕੀ?
ਕਰਮਚਾਰੀ ਦਲ। ਮੰਗਾਂ ਬਹੁਤ ਹੈ ਜੀ। ਹਰ ਹਰ ਕੇਡਰ ਦੀ ਮੰਗ ਹੀ, ਸਭ ਤੋਂ ਵੱਡੀ ਮੰਗ ਸੀ ਕਿ ਸਾਡਾ 5.5 ਸਾਲ ਦਾ ਏਰੀਅਰ ਪੇ ਕਮਿਸ਼ਨ ਦਾ, ਪੇ ਬੈਂਡ ਦਾ ਮਸਲਾ ਫਸਿਆ ਆਰਟੀਐਮ ਤੇ ਓਸੀ ਦਾ, ਇਸੇ ਤਰ੍ਹਾਂ ਤਰੱਕੀਆਂ ਦਾ ਵਾ ਮਸਲਾ, ਇਸੇ ਤਰ੍ਹਾਂ ਹੀ ਸਾਡਾ ਕੈਸ਼ਲੈਸ ਮੈਡੀਕਲ ਸਕੀਮ ਆ, ਬਿਜਲੀ ਯੂਨਿਟਾਂ ਦੀ ਰਿਆਇਤ ਹੀ ਰਿਟਾਇਰੀ ਕਰਮਚਾਰੀਆਂ ਦੇ ਨਾਲ ਦੇਣੀ ਸੀ, ਨਹੀਂ ਦੇ ਰਹੇ। ਲਗਾਤਾਰ ਮੀਟਿੰਗਾਂ ਦੇ ਕੇ ਮੰਗਾਂ ਜਿਹੜੀਆਂ ਮੰਨ ਕੇ ਲਾਗੂ ਨਹੀਂ ਕਰ ਰਹੇ। ਉਹਦੇ ਤਹਿਤ ਅੱਜ ਅਸੀਂ 3 ਦਿਨ ਦੀ ਸਟ੍ਰਾਈਕ ਤੇ 11, 10, 11, 12 ਦੀ, ਜੋ ਕਿ ਹੋ ਸਕਦਾ ਲੰਮੀ ਵੀ ਹੋ ਜਾਵੇ, ਕਿਉਂਕਿ ਉੱਤੇ ਸਰਕਾਰ ਵੀ ਜਿਵੇਂ ਅੱਜ 10 ਦੀ ਮੀਟਿੰਗ ਦਿੱਤੀ ਸੀ, ਉਹ ਵੀ ਆਏ ਉਹਨਾਂ ਮੁਲਤਵੀ ਕਰਕੇ 12 ਸਤੰਬਰ ਦੀ ਕਰ ਦਿੱਤੀ ਆ। ਪਹਿਲਾਂ 6 ਸਤੰਬਰ ਨੂੰ ਜਿਹੜੀ ਸੀ ਬਿਜਲੀ ਮੰਤਰੀ ਨਾਲ ਹੀ ਮੰਗਾਂ ਮੰਨ ਲੈਂਦੇ ਆ ਪਰ ਲਾਗੂ ਨਹੀਂ ਕਰਦੇ। ਉਸੇ ਟਾਲਮ ਟੋਲ ਨੀਤੀ ਦੇ ਕਰਕੇ ਅਸੀਂ ਇਸ ਸੰਘਰਸ਼ ਦੇ ਮੈਦਾਨ 'ਚ ਆ। ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਲੰਬਾ ਵੀ ਹੋ ਸਕਦਾ ਔਰ ਰੋਡ ਜਾਮ ਕਰਨ ਵਾਲੇ ਬੰਨੇ ਵੀ ਹੋ ਜਾਂਦੇ ਆ। ਸਪਲਾਈ ਵੀ ਠੱਪ ਹੋਣੀ ਆ, ਆਟੋਮੈਟਿਕ ਠੱਪ ਹੋ ਜਾਣੀ, ਕਿਉਂਕਿ ਬਿਜਲੀ ਘਰ ਸਾਰੇ ਖਾਲੀ ਪਏ ਆ, ਕੈਸ਼ ਕਾਊਂਟਰ ਬੰਦ ਪਏ ਆ। ਬਿਜਲੀ ਬੋਰਡ ਦਾ ਜਿਹੜਾ ਮਾੜਾ ਮੋਟਾ ਰੈਵਨਿਊ ਹੁੰਦਾ ਉਹ ਵੀ ਨਹੀਂ ਆਉਣਾ। ਬਿਜਲੀ ਘਰਾਂ 'ਚ ਅਫਸਰ ਹੀ ਬੈਠੇ ਆ, ਉਹਨਾਂ ਨੂੰ ਪਤਾ ਨਹੀਂ ਕਿੱਦਾਂ ਆਪਰੇਟ ਕਰਨੇ ਆ। ਇਸ ਕਰਕੇ ਜਿਹੜਾ ਸੰਘਰਸ਼ ਆ ਸਾਡਾ ਬਹੁਤ ਸੋਚ ਵਿਚਾਰ ਕੇ ਉਲੀਕਿਆ ਵਾ, ਇਹਨੂੰ ਸਿਰੇ ਚਾੜਨ ਲਈ ਹਰ ਪੰਜਾਬ ਪੱਧਰ ਸਾਡੀ ਅੱਜ 95% ਸਟ੍ਰਾਈਕ ਤੇ ਜਿਹੜੇ ਕੱਲ ਡਾਟੇ ਸ਼ਾਮੀ ਚ ਆ ਚੁੱਕੇ ਸੀ, 95% ਸਟ੍ਰਾਈਕ ਸਾਡੀ ਪੂਰੀ ਆ। ਉਹ ਵੀ ਅਸੀਂ ਉਹ ਛੱਡਿਆ ਜਿਹੜਾ 30 ਸਤੰਬਰ ਨੂੰ ਰਿਟਾਇਰ ਹੋਣਾ ਸੀ ਜਾਂ ਬਿਲਕੁਲ ਨਵੇਂ ਬੱਚੇ ਆਏ ਆ ਤਰਸ ਦੇ ਆਧਾਰ ਤੇ, ਉਹਨਾਂ ਨੂੰ ਅਸੀਂ ਛੋਟ ਦਿੱਤੀ ਆ। ਬਾਕੀ ਕਿਸੇ ਨੂੰ ਅਸੀਂ ਕੋਈ ਛੋਟ ਨਹੀਂ ਦਿੱਤੀ। ਜਿਹੜਾ 30 ਸਤੰਬਰ ਤੱਕ ਰਿਟਾਇਰਮੈਂਟ ਹੈ, ਉਹਨੂੰ ਛੋਟ ਦਿੱਤੀ ਆ। ਸੰਘਰਸ਼ ਬੁਲੰਦੀਆਂ ਤੇ ਆ, ਸਰਕਾਰ ਨੂੰ ਗੋਡੇ ਟੇਕਣੇ ਪੈਣੇ ਆ, ਮੈਨੇਜਮੈਂਟ ਨੂੰ ਵੀ ਟੇਕਣੇ ਪੈਣੇ ਆ, ਕਿਉਂਕਿ ਸਾਰੇ ਜੋ ਇਹ ਸਰਕਾਰ ਭਗਵੰਤ ਮਾਨ ਦੀ ਬਣੀ ਹੈ, ਇੱਕ ਨਵੇਂ ਪੈਸੇ ਦੀ ਰਾਹਤ ਨਹੀਂ ਦਿੱਤੀ ਮੁਲਾਜ਼ਮਾਂ ਨੂੰ, ਜਦ ਕਿ ਇਹੋ ਹੀ ਮੁਲਾਜ਼ਮ ਸਰਕਾਰ ਬਣਾਉਣ ਲਈ ਬੜੇ ਉਤਾਵਲੇ ਸੀ। ਇਹੋ ਹੀ ਮੁਲਾਜ਼ਮ ਤੇ ਪੈਨਸ਼ਨਰ ਇਹ ਸਰਕਾਰ ਨੂੰ ਚੱਲਦਾ ਕਰਨ 2027 ਤੱਕ ਮਾਰਿਆ।
ਕਿਸ ਤਰ੍ਹਾਂ ਵੇਖਦੇ ਹੋ, ਧਰਨੇ ਜਿਹੜੇ ਆ ਲਗਾਤਾਰ ਲੱਗ ਰਹੇ ਆ, ਕਿ ਡਾਕਟਰ ਵੀ ਜਿਹੜੇ ਹੜਤਾਲ ਤੇ ਬੈਠੇ ਹੋਏ ਆ 3 ਦਿਨਾਂ ਤੋਂ, ਕਿ
ਸਮੁੱਚਾ ਹੀ ਪੰਜਾਬ ਸੜਕਾਂ ਤੇ ਨਿਕਲਿਆ ਆ ਜੀ। ਜਿੱਧਰ ਤੁਸੀਂ ਮਰਜ਼ੀ ਵੇਖ ਲਓ, ਕਿਸਾਨੀ ਤੋਂ ਉਹ ਬੈਠੇ ਆ। ਇਸੇ ਤਰ੍ਹਾਂ ਡਾਕਟਰ ਉਹ 3 ਦਿਨ ਦੇ 3 ਘੰਟੇ ਦੀ OPD ਬੰਦ ਕਰਕੇ ਬੈਠੇ। ਇਸੇ ਤਰ੍ਹਾਂ ਬਿਜਲੀ ਮੁਲਾਜ਼ਮ 3 ਦਿਨ ਦੀ ਸੜਕਾਂ ਤੇ ਆ। ਇਸ ਤਰ੍ਹਾਂ ਰੋਡਵੇਜ਼ ਦੇ ਜਿਹੜੇ ਠੇਕੇ ਤੇ ਕੱਚੇ ਮੁਲਾਜ਼ਮ ਜਿਹਨਾਂ ਨੂੰ ਪੱਕੇ ਨਹੀਂ ਕਰਦੇ, ਕਹਿ ਬੋਰਡ ਲਾਤਾ 36,000 ਦੇ ਹੀ ਕਰ ਦਿੱਤੇ, ਕਿਸੇ ਨੇ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਇਹਦਾ ਹਸਪਤਾਲਾਂ 'ਚ ਵੀ ਵਿਚਾਰੇ ਉਹ ਰੋਂਦੇ ਆ। ਇੱਥੇ ਸੀਵਰੇਜ ਤੇ ਸਫਾਈ ਵਾਲੇ ਕਰਦੇ ਸ਼ਹਿਰਾਂ 'ਚ, ਇਹ ਵੀ ਵਿਚਾਰੇ ਰੋਂਦੇ ਆ, ਕਿਸੇ ਨੂੰ ਕੋਈ ਪੱਕਾ ਨਹੀਂ ਕੀਤਾ। ਇਹਨਾਂ ਕਿਸੇ ਦੀ ਕੋਈ ਡਿਮਾਂਡ ਨਹੀਂ ਕੀਤੀ। ਖਜ਼ਾਨਾ ਇਹਨਾਂ ਖਾਲੀ ਕਰਦਾ ਕਹਿ ਦਿੰਦੇ ਆ 90,000 ਕਰੋੜ ਰੁਪਈਆ ਹੁਣ ਤੱਕ ਇਹਨਾਂ ਲੋਨ ਲੈ ਲਿਆ। ਤੁਸੀਂ ਲਓ ਕਿ 2,82,000 ਸੀ, 82 ਲੱਖ ਸੀ 2 ਕਰੋੜ, ਤੇ ਹੁਣ ਤੁਸੀਂ 3.32 ਦੇ ਲਾਗੇ ਬੰਨੇ ਚੱਲ ਗਿਆ। ਇਹ ਆਉਣ ਵਾਲੇ ਸਮੇਂ 'ਚ ਹੁਣੇ ਹੱਦ ਵਧਾਉਣ ਡਏ ਆ ਇੱਕ ਪੈਸਾ ਕਿਸੇ ਬੰਨੇ ਆਉਂਦਾ ਤੇ ਖਜ਼ਾਨਾ ਇਹ ਜਿਸ ਤਰ੍ਹਾਂ ਬੰਗਲਾਦੇਸ਼ 'ਚ ਹੋਇਆ, ਲੰਕਾ 'ਚ ਹੋਇਆ, ਇਹ ਪੰਜਾਬ 'ਚ ਵੀ ਹੋਣ ਜਾ ਰਿਹਾ, ਕਿਉਂਕਿ ਨੀਤੀ ਕੋਈ ਸਪਸ਼ਟ ਨਹੀਂ। ਨੀਤੀ ਸਪਸ਼ਟ ਹੋਊਗੀ ਤਾਂ ਗਾਂਹ ਵਧਾਂਗੇ, ਕਿਉਂਕਿ ਇਹ ਲੈ ਕੇ ਬਹਿ ਗਿਆ। ਮਾਫੀ ਲੋਕਾਂ ਦੀ ਮੰਗ ਨਹੀਂ ਸੀ 600 ਯੂਨਿਟ ਦੀ, ਇਹ ਧੱਕੇ ਨਾਲ ਦਿੱਤੀ, ਸਰਕਾਰਾਂ ਬਣਾ ਲਈਆਂ ਨਾਲ ਦਿੱਤੀ। ਇਹਨਾਂ ਵੇਖਣਾ ਪੈਸਾ ਕਿੱਥੋਂ ਲੈਣਾ ਕਿੱਥੋਂ ਨਹੀਂ। ਸਾਡੇ ਜਿਹੜੇ ਹੈਗੇ ਆ ਮੰਗਾਂ, ਉਹਨਾਂ ਨੂੰ ਸਾਨੂੰ ਢੰਗ ਨਾਲ ਲਾਗੂ ਕਰੋ। ਧੰਨਵਾਦ।